ਕਰ ਲਾਲ ਆਇਆ ਪਿਆਰਾ, ਕਰ ਲਾਲ ਆਇਆ,
ਕਰ ਲਾਲ ਆਇਆ, ਕਰ ਲਾਲ ਆਇਆ ਪਿਆਰਾ, ਕਰ ਲਾਲ ਆਇਆ।
ਸਭ ਤਿਖਾ, ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ, ਸਭ ਤਿਖਾ ਬੁਝਾਈ। ਨਾਨਕ ਬਾਬਾ। ਬਿਨ ਦੇਵ ਨੀ ਬਚਨਾ ਪਾਈ, ਤਿਨ ਕਾ ਫਿਕਰ ਨ ਜਾਏ,
ਦਿਲ ਕਾ ਫਿਕਰ ਨ ਜਾਏ।
ਬਿਨ ਦੇਵ ਨੀ ਬਚਨਾ ਪਾਈ, ਤਿਨ ਕਾ ਫਿਕਰ ਨ ਜਾਏ,
ਦਿਲ ਕਾ ਫਿਕਰ ਨ ਜਾਏ।
ਤੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ
ਖੁਦਾਏ।
ਤੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ
ਖੁਦਾਏ।
ਹਾਜ਼ਰ ਹਜ਼ੂਰ ਖੁਦਾਏ। ਇਹ ਜੋ ਦੁਨੀਆ
ਦੁਨੀਆ
ਸੈਰ ਮੇਲਾ, ਇਹ ਜੋ ਦੁਨੀਆ ਸੈਰ ਮੇਲਾ, ਦਸਤਗੀਰੀ ਨਾਹੀ, ਦਸਤਗੀਰੀ ਨਾਹੀ।
ਮੇਲਾ, ਦੁਨੀਆ ਮੇਲਾ।
ਸ਼ਲੋਕ ਪੜ ਪੜ ਨਹੀਂ ਪ੍ਰਕਾਸ਼ ਹਮਾਰਾ ਬਾਤ ਬਤਾਵੇ। ਹਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨ। ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੀ।
ਅਸਮਾਨ ਮੇਘਾਂ ਨੇ ਡਾਂਗਾ ਦਰਿਆ ਉਸਲ ਕਰ ਕਰ ਆਮ ਲਾਏ ਚਸ਼ਮੇ ਜੈ ਕਹਾਂ ਮੌਜੂਦ। ਕਰ ਪਕੜ ਆਮ ਲਾਏ ਚਸ਼ਮੇ ਜੈ ਕਹਾਂ ਮੌਜੂਦ। ਜੈ ਕਹਾਂ ਮੌਜੂਦ। ਕਾਟ ਮੁਕਤ ਗੁਰ ਕੀ ਬੰਦੇ
ਘਾਟ ਮੁਕਤ ਗੁਰ।
ਸਾਰੇ ਮਿਲ ਕੇ ਜੀ। ਐਸਾ ਗੁਰ ਵਡ ਭਾਗੀ ਪਾਇਆ, ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਦੁਖ ਸੁਖ ਚਰਨ ਕਮਲ ਗੁਰ ਆਸਨ ਦੀਆ। ਸਾਗਰ ਨਾਨਕ ਬਾਂਹ ਪਕੜ, ਨਾਨਕ ਬਾਂਹ ਪਕੜ। ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ। ਪਾਤ ਪਾ ਸਦਾ ਸਿਫਤ ਰਾਮ ਤੇਰੀ ਨਾਮ ਮਨ ਵਸਾਵੇ। ਨਾਮ
ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ
ਨਾਮ ਮੇਰਾ ਆਧਾਰੋ, ਨਾਮ ਆਧਾਰ ਮਿਲਿਆ ਜਿਨ ਦੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ,
ਜਿਨ ਇੱਛਾ ਸਭ ਪੁਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵਲੇ। ਦਸਮੇਸ਼ ਪਿਤਾ ਅੰਮ੍ਰਿਤ ਕੇ ਦਾਤੇ, ਪੁੱਤਰਾਂ ਦੇ ਦਾਨੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਅੱਜ ਆਪਾਂ ਤਿੰਨ ਸੌ ਉਣਾਹਠਵਾਂ ਪੁਰਬ ਆਗਮਨ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਅੱਜ ਦੇ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੂਹ ਸਟਾਫ ਵੱਲੋਂ ਲੱਖ ਲੱਖ ਵਧਾਈ, ਲੱਖ ਲੱਖ ਵਧਾਈ।
ਤੇ ਸਰ, ਜਿਹੜਾ ਸ਼ਾਮ ਦੇ ਕੀ ਕੀ ਅ, ਪ੍ਰੋਗਰਾਮ ਹੋਰ ਉਲੀਕੇ ਗਏ ਨੇ ਇਸ ਤੋਂ ਇਲਾਵਾ, ਜਿੱਦਾਂ ਕਿ ਹੁਣ ਅ, ਕੀਰਤਨ ਦੀ ਸਮਾਪਤੀ ਹੋਈ ਹੈ?
ਹੁਣ ਕੀਰਤਨ ਦੀ ਸਮਾਪਤੀ ਹੋਈ ਹੈ, ਉਪਰੰਤ ਜਿੰਨੀਆਂ ਵੀ ਸਾਡੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ ਸਨ, ਉਹਨਾਂ ਦਾ ਸਨਮਾਨ ਕੀਤਾ ਗਿਆ ਔਰ ਜਿੰਨੇ ਸਾਡੇ ਸੋਸ਼ਲ ਮੀਡੀਆ ਤੇ ਪੱਤਰਕਾਰ ਨੇ, ਉਹਨਾਂ ਸਾਰਿਆਂ ਦਾ ਸਨਮਾਨ ਕੀਤਾ ਗਿਆ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਇੱਥੇ ਸਾਡੇ ਸੱਦੇ ਨੂੰ ਪ੍ਰਵਾਨ ਕੀਤਾ, ਆ ਕੇ ਸਿਰੋਪਾਉ ਦੀ ਬਖਸ਼ਿਸ਼ ਲਈ ਹੈ। ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਸ਼ਾਮ ਦੇ ਪ੍ਰੋਗਰਾਮ ਇਸ ਪ੍ਰਕਾਰ ਨੇ। ਸ਼ਾਮ ਦੇ ਪ੍ਰੋ ਰਹਿਰਾਸ ਤੋਂ ਬਾਅਦ ਕਥਾ ਹੋਏਗੀ, ਕਥਾ ਤੋਂ ਬਾਅਦ ਕੀਰਤਨ ਹੋਏਗਾ। ਉਚੇਚੇ ਤੌਰ ਤੇ ਬੁਲਾਏ ਗਏ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਰਸ ਭਿੰਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਉਪਰੰਤ ਗੁਰੂ ਕੇ ਲੰਗਰ ਵੀ ਵਰਤਣਗੇ ਔਰ ਨਾਲ ਨਾਲ ਕੌਫੀ ਦਾ ਲੰਗਰ ਵੀ ਚੱਲੇਗਾ।
ਵੀਰ ਜੀ, ਅੱਜ ਅ, ਕਲਗੀਧਰ ਗੁਰਦੁਆਰਾ ਸਾਹਿਬ ਵਿਖੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ। ਕੀ ਕਹਿਣਾ ਚਾਹੋਗੇ ਸਰ ਇਸ ਸੰਬੰਧੀ?
ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ। ਹੁਣ ਦਵਾ ਦੁਪਹਿਰ ਦੇ ਦੀਵਾਨਾਂ ਦੀ ਸਮਾਪਤੀ ਹੋਈ ਹੈ ਅਤੇ ਜਿੰਨੇ ਵੀ ਸੰਗਤ ਸੀਗੀ, ਉਹਨਾਂ ਨੇ ਕੀਰਤਨ ਸਰਵਣ ਕੀਤਾ ਅਤੇ ਲੰਗਰ ਛਕ ਛਕ ਰਹੇ ਨੇ ਸੰਗਤ। ਅਤੇ ਸ਼ਾਮ ਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਲੇ ਆ ਰਹੇ ਨੇ, ਉਹ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਦੁਆ ਸ਼ਾਮ ਨੂੰ ਵੀ ਦੀਵਾਨ ਸਜਣਗੇ।